ਲਓ ਵੀ, ਵੱਢ ਰਿਹਾ ਕਿਸਾਨ ਛੋਲੂਆ। ਇਹ ਛੋਲੂਆ ਬਈ, ਛੋਲੂਆ ਕੱਢ ਕੇ ਬਹੁਤ ਵਧੀਆ ਇਹਦੀ ਕਮਾਲ ਦੀ ਸਬਜ਼ੀ ਬਣਦੀ ਹੈ। ਛੋਲੂਆ ਦੇਖੋ ਭਰੇ, ਟਾਟਾਂ ਕਹਿ ਦਿੰਦੇ ਆ। ਚਲੋ ਜੀ, ਚਲੋ, ਚਲੋ, ਆਹ ਦੇਖ ਬਈ, ਆਹ ਕਿਸਾਨ ਚੱਕੀ ਖੜਾ ਛੋਲੂਆ, ਦੇਖ ਕਿੰਨਾ ਵਧੀਆ ਫਲ ਹੈ ਬਈ ਇਹਨੂੰ। ਕਿਆ ਬਾਤ ਆ, ਬਾ ਕਮਾਲ ਹੈ। ਹਾਂ, ਬਹੁਤ ਹੀ ਵਧੀਆ ਗੁੱਸੇ। ਤੇ ਆ ਜਾਓ, ਆ ਜਾਓ ਕੇਰਾਂ ਦਰਸ਼ਨ ਸਿੰਘ ਜੀ, ਜਲਦੀ ਕਰੋ ਕੇਰਾਂ। ਇਹ ਛੋਲੇ ਵੱਢ ਕੇ ਆਪਾਂ ਭੇਜਣੇ ਆ ਚਾਰ ਟਰੱਕ, ਪੰਜਾਬ 'ਚ ਜਾਣਗੇ। ਆ ਵੱਡਾ ਬਣਾ ਵੀ, ਬਣਾ ਕੇਰਾਂ ਇਹਨੂੰ ਜਲਦੀ। ਪੰਜਾਬ 'ਚ ਭੇਜਣੇ ਆ ਚਾਰ ਟਰੱਕ ਛੋਲੂਏ ਦੇ। ਚਲੋ ਬੰਨ੍ਹ ਬੰਨ੍ਹ ਕੇਰਾਂ। ਅੱਜ ਕੱਲ੍ਹ ਇਹ ਸਬਜ਼ੀ ਬੜੀ ਕਮਾਲ ਬਣਦੀ ਹੈ। ਦੇਖ ਯਾਰ, ਪੂਰਾ ਭਰਿਆ ਪਿਆ ਟਾਟਾਂ ਨਾਲ। ਬਹੁਤ ਵਧੀਆ ਫਲ ਹੈ, ਬਾ ਕਮਾਲ ਹੈ। ਇਸ ਵਾਰ ਵੈਸੇ ਸਾਰੀਆਂ ਫਸਲਾਂ ਹੀ ਬਹੁਤ ਵਧੀਆ ਨੇ। ਇਸ ਵਾਰ ਸਮਾਂ ਬਹੁਤ ਵਧੀਆ ਲੱਗਿਆ, ਕਿਉਂਕਿ ਕਹਿੰਦੇ ਹੁੰਦੇ ਬੇਰੀਆਂ ਨੂੰ ਜਦੋਂ ਜ਼ਿਆਦਾ ਫਲ ਹੋਵੇ ਤਾਂ ਉਦੋਂ ਬਹੁਤ ਹੀ ਜ਼ਿਆਦਾ ਸਮਾਂ ਲੱਗਦਾ ਹੈ, ਕਹਿੰਦੇ ਪੁਰਾਣੇ ਬੰਦੇ ਦੱਸਦੇ। ਬਾਕੀ ਆ ਦਰਸ਼ਨ ਸਿੰਘ ਦੱਸੂ, ਸਹੀ ਹੈ ਨਾ?
ਹਾਂਜੀ, ਹਾਂਜੀ।
ਅੱਛਾ, ਐਤਕੀਂ ਸਮਾਂ ਲੱਗਿਆ, ਸਰਮਾ, ਕਣਕਾਂ, ਛੋਲੇ, ਸਾਰੀਆਂ ਫਸਲਾਂ। ਆ ਦੇਖੋ, ਦੂਰ ਤਾਈਂ ਉਹ ਛੋਲੇ ਨਜ਼ਰ ਆਉਂਦੇ ਆ। ਤੇ ਇੱਧਰਲਾ ਖੇਤ ਵੀ, ਉਹ ਵੀ ਉਹ ਤੋਂ ਵੱਢ ਲਏ ਕੁਛ, ਉਹ ਪਰੇ ਰਹਿੰਦੇ ਆ। ਟੱਕਾਂ ਦੇ ਟੱਕ। ਰਾਜਸਥਾਨ 'ਚ ਇਹਨਾਂ ਨੂੰ ਵਿੱਘੇ ਕਹਿੰਦੇ ਆ, ਪੰਜਾਬ 'ਚ ਆਪਣੇ ਕਹਿੰਦੇ ਆ ਕਿੱਲੇ। ਆਹ ਦਿਖਾਉਂਦੇ ਆ ਤੁਹਾਨੂੰ ਫਲੀਆਂ, ਇਹਨੂੰ ਕਹਿੰਦੇ ਆ ਵੀ ਛੋਲੂਆ। ਇਹਨਾਂ ਦੀਆਂ ਤਾਂ ਥੋੜ੍ਹੇ ਜਿਹੇ ਸੁੱਕ ਜਾਣ ਤਾਂ ਹੋਲਾਂ ਵੀ ਬਣਦੀਆਂ। ਹਾਂ, ਬਹੁਤ ਵਧੀਆ ਛੋਲੂਆ ਇਸ ਵਾਰ ਤੇ ਫਲ ਵੀ ਪੱਕਿਆ ਬਾ ਕਮਾਲ। ਆਹ ਦੇਖੋ। ਚਲੋ, ਚਲੋ, ਚਲੋ ਮਹਾਰਾਜ, ਦੱਬ ਕੇ ਲਾਓ ਝੋਟੀ ਕੇਰਾਂ।
ਆਜੋ, ਆਜੋ, ਇੱਧਰ ਆਜੋ।
ਹਾਂ, ਚੱਲ ਵੀ ਕੇਰਾਂ ਚੱਲ, ਤੂੰ ਬਹੁਤ ਘੱਟ ਵੱਢਦਾ ਹੈ। ਵੱਢਿਆ ਕਰ, ਪੰਜ ਚਾਰ ਟਰੈਲੀਆਂ ਇਕੱਲੇ ਹੀ ਵੱਢ ਦਿਆ ਕਰ।
ਆ ਇੱਥੇ ਲੱਗ।
ਹਾਂ, ਇੱਥੇ ਲੱਗ ਤੂੰ।
ਆ ਸਾਰਾ ਆਈ ਵੀ ਆ, ਹਾਂ, ਇੱਥੇ ਲੱਗ।
ਬੱਦਲਵਾਈ ਵੀ ਹੋਈ ਪਈ ਐ, ਜਿਵੇਂ ਭਾਦੋਂ 'ਚ ਬੱਦਲ ਹੁੰਦੇ ਨੇ, ਐਂ ਜੇ ਐ। ਚੱਲ ਵੀ ਰਜਿੰਦਰ ਕੇਰਾਂ, ਇੱਧਰ ਸਰਵਣ ਭਗਤ ਲੱਗਿਆ ਪਿਆ। ਇਹ ਤੋਂ ਸਾਰੇ ਵੱਢ ਲਏ। ਕਿਆ ਬਾਤ ਹੈ। ਇਹ ਵੱਢ ਰਿਹਾ ਛੋਲੇ। ਛੋਲੂਆ, ਇਸ ਟਾਈਮ ਤਾਂ ਛੋਲੂਆ ਹੈ, ਜਦੋਂ ਪੱਕ ਕੇ ਨਿਕਲ ਗਏ ਉਦੋਂ ਛੋਲੇ, ਨਾਂ ਬਦਲ ਜਾਂਦਾ ਹੈ ਨਾ। ਹੁਣ ਇਹ ਛੋਲੂਆ, ਦਾਲ ਸਬਜ਼ੀ, ਦੁੱਧ ਵਾਲਾ ਛੋਲੂਆ ਬਣਾਇਆ ਹੋਵੇ, ਬਾ ਕਮਾਲ। ਕਿਆ ਬਾਤ ਹੈ ਯਾਰ, ਟਾਟਾਂ ਬਹੁਤ ਨੇ। ਸਾਈਡ ਦੇ ਸਾਈਡ ਦੇ ਪਾ ਦੇ ਕੇਰਾਂ ਥੱਬੇ ਦੇ ਥੱਬੇ। ਆਉਣ ਵਾਲਾ ਆਪਣਾ ਦੂਜਾ ਟਰੱਕ ਵੀ, ਇੱਕ ਟਰੱਕ ਤਾਂ ਭਰ ਕੇ ਤੋਰਤਾ।
ਆਹ ਦੇਖ, ਆਹ ਦੇਖ ਤੂੰ ਕਿੰਨੇ, ਕਿਆ ਬਾਤ ਹੈ। ਚਲੋ ਜੀ ਚਲੋ, ਕੇਰਾਂ ਮਾੜਾ ਜਲਦੀ ਕਰੋ, ਟਰੱਕ ਆਉਣ ਵਾਲਾ ਦੂਜਾ। ਚੱਲ ਵੀ ਚੱਲ, ਤੂੰ ਹੌਲੀ ਵੱਢਦਾ, ਬਹੁਤ ਘੱਟ ਵੱਢੀਆਂ। ਇਹਦਾ ਨਾਂ ਕੀ ਹੈ? ਇਹਦਾ ਨਾਂ ਚੱਲ ਨਹੀਂ ਲੈਂਦੇ ਵੀਡੀਓ 'ਚ, ਨਹੀਂ ਲੈਂਦੇ। ਇਹਦਾ ਨਾਂ ਹੈ ਅਭਿਸ਼ੇਕ, ਅਭਿਸ਼ੇਕ ਹੈ। ਕਿਆ ਬਾਤ ਹੈ। ਚਲੋ ਵੀ ਚਲੋ, ਚੱਕ ਦੇ, ਚੱਕ ਦੇ ਫੱਟੇ। ਲੈ ਗਏ ਵੀ ਲੈ ਗਏ, ਲੈ ਗਏ ਵੱਢ ਕੇ।